ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਬਿਲਾਵਲ। ਗ੍ਰਿਹੁ ਤਜਿ ਬਨ ਖੰਡ ਜਾਈਐ, ਚੁਨਿ ਖਾਈਐ ਕੰਦਾ। ਅਜਹੁ ਬਿਕਾਰ ਨ ਛੋਡਈ, ਪਾਪੀ ਮਨ ਮੰਦਾ। ਕਿਉ ਛੂਟਉ ਕੈਸੇ ਤਰਉ, ਭਵਜਲ ਨਿਧ ਭਾਰੀ। ਰਾਖ ਰਾਖ ਮੇਰੇ ਬੀਠੁਲਾ, ਜਨ ਸ਼ਰਨ ਤੁਮਾਰੀ। ਰਹਾਉ। ਬਿਖੈ ਬਿਖੈ ਕੀ ਬਾਸਨਾ, ਤਜੀਐ ਨਹੀਂ ਜਾਈ। ਅਨਿਕ ਜਤਨ ਕਰ ਰਾਖੀਐ, ਫਿਰ ਫਿਰ ਲਪਟਾਈ। ਜਰਾ ਜੀਵਨ ਜੋਬਨ ਗਿਆ, ਕਿਛ ਕੀਆ ਨਾ ਨੀਕਾ। ਇਹ ਜੀਅਰਾ ਨਿਰਮੋਲ ਕੋ, ਕੌਡੀ ਲਗ ਮੀਕਾ। ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ। ਤੁਮ ਸਮਸਰ ਨਾਹੀ ਦਿਆਲ, ਮੋਹਿ ਸਮਸਰ ਪਾਪੀ। ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ। ਤੁਮ ਸਮਸਰ ਨਾਹੀ ਦਿਆਲ, ਮੋਹਿ ਸਮਸਰ ਪਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਜੋ ਆਪ ਜੀਆਂ ਨੇ ਸਰਵਣ ਕੀਤਾ ਹੈ, ਅੱਜ ਦਾ ਮੁੱਖ ਵਾਕ ਭਗਤ ਕਬੀਰ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਬਿਲਾਵਲ ਰਾਗ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 855 ਦੇ ਉੱਪਰ ਅੰਕਿਤ ਹੈ। ਇਹ ਸ਼ਬਦ ਸਾਨੂੰ ਇਸ ਗੱਲ ਦਾ ਧਿਆਨ ਦਿਵਾਉਂਦਾ ਹੈ ਕਿ ਜਿਸ ਵੇਲੇ ਮਨੁੱਖ ਆਪਣੇ ਆਪ ਨੂੰ ਵਿਕਾਰਾਂ ਵਿੱਚ ਘਿਰਿਆ ਹੋਇਆ ਸਮਝਦਾ ਹੈ ਗੁਰੂ ਦੀ ਕਿਰਪਾ ਦੇ ਨਾਲ, ਤੇ ਫਿਰ ਉਹ ਸਤਿਗੁਰੂ ਮਹਾਰਾਜ ਪਰਮੇਸ਼ਰ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ ਕਿ ਹੇ ਸਤਿਗੁਰੂ ਮਹਾਰਾਜ, ਕਿਰਪਾ ਕਰੋ, ਮੈਂ ਇਹਨਾਂ ਵਿਕਾਰਾਂ ਤੋਂ ਕਿਸ ਤਰ੍ਹਾਂ ਬਚ ਸਕਦਾ ਹਾਂ? ਕਿਉ ਛੋਟੋ ਕੈਸੇ ਤਰੋ ਭਵ ਜਲ ਨਿਧ ਭਾਰੀ, ਰਾਖ ਰਾਖ ਮੇਰੇ ਬੀਠੁਲਾ ਜਨ ਸ਼ਰਨ ਤੁਮਾਰੀ। ਰਹਾਉ। ਇਹ ਜਿਹੜੇ ਗੁਰਮਤਿ ਵਿੱਚ ਸਤਿਗੁਰ ਨੇ ਪੰਜ ਵਿਕਾਰ ਦੱਸੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਵੈਸੇ ਵੀ ਜਦੋਂ ਗੁਰੂ ਸਾਹਿਬ ਜੀ ਨੇ ਗੁਰਮਤਿ ਦੀ ਗੱਲ ਵੀ ਇੱਥੋਂ ਸ਼ੁਰੂ ਕੀਤੀ, ਪੰਜ ਦਾ ਅੰਕ ਬੜਾ ਧਿਆਨ ਖਿੱਚਦਾ ਹੈ। ਸਭ ਤੋਂ ਪਹਿਲਾਂ ਸਿੱਖ ਧਰਮ ਦੀ ਨੀਂਹ ਰੱਖਣ ਵਾਲੇ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਪਰਮੇਸ਼ਰ ਬਾਰੇ, ਦੁਨੀਆ ਬਾਰੇ ਅਤੇ ਮਨੁੱਖ ਬਾਰੇ ਆਪਣੇ ਵਿਚਾਰ ਦਿੱਤੇ। ਉਹਨਾਂ ਦੱਸਿਆ ਕਿ ਸਾਰੀ ਸ੍ਰਿਸ਼ਟੀ ਪੰਜ ਤੱਤਾਂ ਤੋਂ ਬਣੀ ਹੈ। ਇਸੇ ਸਿਧਾਂਤ ਨੂੰ ਬਾਕੀ ਗੁਰੂ ਸਾਹਿਬਾਨ ਵੀ ਅਗਾਂਹ ਬਖਸ਼ਿਸ਼ ਕਰਦੇ ਆ। ਜਿਸ ਤਰ੍ਹਾਂ ਹੁਣ ਸ੍ਰਿਸ਼ਟੀ ਦੀ ਗੱਲ ਕਰਦੇ ਆ, ਗੁਰੂ ਸਾਹਿਬ ਕਹਿੰਦੇ ਆ, ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਪੰਜ ਤੱਤਾਂ ਦੇ ਨਾਲ ਹੇ ਪਰਮੇਸ਼ਰ ਆਪ ਜੀ ਨੇ ਸ੍ਰਿਸ਼ਟੀ ਬਣਾਈ ਹੈ। ਹਾਂ, ਜੇ ਕੋਈ ਆਪਣੇ ਆਪ ਨੂੰ ਕਹਾਉਂਦਾ ਵੀ ਮੈਂ ਰੱਬ ਹਾਂ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਹੁਣ ਕੁਦਰਤ ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਗੁਰੂ ਸਾਹਿਬਾਨ ਨੇ ਕਿਹਾ ਕਿ ਮਨੁੱਖੀ ਮਨ ਵੀ ਪੰਜ ਤੱਤਾਂ ਤੋਂ ਬਣਿਆ ਹੈ। ਸਾਹਿਬ ਜੀ ਦਾ ਪਾਵਨ ਸ਼ਬਦ ਹੈ, ਕਹਿੰਦੇ, ਏ ਮਨ ਕਰਮਾ, ਏ ਮਨ ਧਰਮਾ, ਏ ਮਨ ਪੰਚ ਤੱਤ ਤੇ ਜਨਮਾ। ਹੁਣ ਕੁਦਰਤ ਨੂੰ ਬਣਾਉਣ ਵਾਲੇ ਪੰਜ ਤੱਤ ਇਹ ਹਨ: ਆਕਾਸ਼, ਹਵਾ, ਅਗਨੀ, ਪਾਣੀ ਤੇ ਪ੍ਰਿਥਵੀ। ਹੁਣ ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ, ਸ੍ਰਿਸ਼ਟੀ ਵਿੱਚ ਸਭ ਤੋਂ ਉੱਤਮ ਜੂਨ ਮਨੁੱਖ ਦੀ ਹੈ, ਇਸ ਲਈ ਸਾਰੇ ਵਿਚਾਰ ਇਸ ਨਾਲ ਸੰਬੰਧਿਤ ਹਨ। ਮਨੁੱਖ ਦਾ ਅਧਿਐਨ ਬਹੁਤ ਵਿਸ਼ਾਲ ਹੈ, ਪਰ ਅਸੀਂ ਸਾਧ ਸੰਗਤ ਜੀ ਸੰਖੇਪ ਵਿੱਚ ਉਸ ਦੇ ਤਨ ਤੇ ਮਨ ਦੇ ਕੇਂਦਰਿਤ ਹੁੰਨੇ ਆ, ਕਿਉਂਕਿ ਇਹ ਵਿਕਾਰ ਜਿਹੜੇ ਆ, ਵੈਸੇ ਤਨ ਅਤੇ ਮਨ ਇੱਕ ਦੂਜੇ ਨੂੰ ਤੋਂ ਵੱਖਰਾ ਕਰਨਾ ਸੰਭਵ ਨਹੀਂ ਹੈ। ਇੱਕ ਦਾ ਪ੍ਰਭਾਵ ਦੂਜੇ ਤੇ ਜ਼ਰੂਰ ਪੈਂਦਾ ਹੈ। ਇਹ ਹਮੇਸ਼ਾ ਇਕੱਠੇ ਰਹਿਣਗੇ। ਸ਼ਾਇਦ ਇਸੇ ਕਰਕੇ ਗੁਰਮਤਿ ਸਿਧਾਂਤ ਦੋਹਾਂ ਦੀ ਸੁਧਾਈ ਕਰਦਾ ਹੈ, ਦੋਨਾਂ ਨੂੰ ਸੋਝੀ ਦਿੰਦਾ। ਅਸੀਂ ਪੰਜ ਗਿਆਨ ਇੰਦਰੀਆਂ ਨੂੰ ਦੇਖਣਾ, ਸੁਣਨਾ, ਚੱਖਣਾ, ਸੁੰਘਣਾ ਅਤੇ ਸਪਰਸ਼ ਕਰਨ ਰਾਹੀਂ ਜਗਤ ਨਾਲ ਜੁੜਦੇ ਹਾਂ। ਅਕਸਰ ਇਹਨਾਂ ਦੇ ਗੁਲਾਮ ਹੋ ਕੇ ਰਹਿ ਜਾਂਦੇ ਹਾਂ। ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਾਡੇ ਮਨ ਨੂੰ ਘੇਰੀ ਰੱਖਦੇ। ਜਦੋਂ ਪੰਜੇ ਇਕੱਠੇ ਹੋ ਜਾਂਦੇ ਆ, ਅਸਰ ਇਹਨਾਂ ਦਾ ਕਈ ਗੁਣਾ ਜ਼ਿਆਦਾ ਹੋ ਜਾਂਦਾ ਹੈ।
ਭਗਤ ਰਵਿਦਾਸ ਜੀ ਦਾ ਇੱਕ ਪਾਵਨ ਸ਼ਬਦ ਆਸਾ ਰਾਗ ਦੇ ਵਿੱਚ ਹੈ। ਕਹਿੰਦੇ ਆਪਾਂ ਸੰਸਾਰ ਦੇ ਜੀਵ ਦੇਖਦੇ ਹਾਂ, ਹਿਰਨ ਹੈ, ਮੱਛੀ ਹੈ, ਭਰਿੰਗ ਹੈ, ਪਤੰਗਾ ਹੈ, ਹਾਥੀ ਹੈ, ਇੱਕ ਇੱਕ ਉਹਨਾਂ ਦੇ ਵਿੱਚ ਔਗਣ ਹੈ। ਉਹਨਾਂ ਕਰਕੇ ਉਹ ਗੁਲਾਮ ਹੋ ਜਾਂਦੇ ਆ। ਪਰ ਜਿਹਦੇ ਵਿੱਚ ਪੰਜ ਹੋਣ, ਉਹਦੀ ਹਾਲਤ ਕੀ ਹੋਏਗੀ? ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੇ, ਤਾਂ ਕੀ ਕੇਤਕ ਆਸ। ਹੁਣ ਮ੍ਰਿਗ ਜਿਹੜੀ ਹੈ, ਉਹਨੂੰ ਕੰਨ ਰਸ ਹੈ, ਮਨ ਜੀਭ ਰਸ, ਮੀਨ ਜਿਹੜੀ ਹੈ ਉਹ ਜੀਭ ਰਸ, ਭਰਿੰਗ ਜਿਹੜਾ ਉਹਨੂੰ ਸੁਗੰਧੀ ਦੀ, ਪਤੰਗਾ ਜਿਹੜਾ ਉਹਨੂੰ ਦ੍ਰਿਸ਼ਟੀ ਦਾ, ਹੁਣ ਹਾਥੀ ਜਿਹੜਾ ਹੈ ਉਹਨੂੰ ਕਾਮ ਰੋਗ ਹੈ। ਭਗਤ ਰਵਿਦਾਸ ਜੀ ਕਹਿੰਦੇ, ਇਨਸਾਨ ਜਿਸ ਨੂੰ ਪੰਜੇ ਰੋਗ ਇਕੱਠੇ ਚੰਬੜੇ ਹੋਣ, ਉਸ ਦੇ ਬਚਣ ਦੀ ਕੀ ਆਸ ਹੈ? ਜਿੱਥੇ ਸਤਿਗੁਰ ਨੇ ਸਾਨੂੰ ਬਾਣੀ ਰਾਹੀਂ ਸਮਝਾਇਆ, ਉੱਥੇ ਹੀ ਸਤਿਗੁਰੂ ਮਹਾਰਾਜ ਨੇ ਸਾਨੂੰ ਰਹਿਤਨਾਮਿਆਂ ਦੇ ਵਿੱਚ ਵੀ ਸਮਝਾਇਆ। ਰਹਿਤਨਾਮਾ ਭਾਈ ਦੇਸਾ ਸਿੰਘ ਵਿੱਚ ਦਰਜ ਹੈ, ਪਰ ਨਾਰੀ ਜੂਆ ਅਸਤ ਚੋਰੀ ਮਦਰਾ ਜਾਣ, ਪੰਚ ਐਬ ਜਹ ਜਗਤ ਮੈਂ ਤਜੇ ਸੋ ਸਿੰਘ ਸੁਜਾਨ। ਵਿਕਾਰਾਂ ਤੋਂ ਬਚਣਾ, ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰਨੀ, ਬੇਨਤੀ ਕਰਨੀ ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ, ਅਸੀਂ ਤੇਰੇ ਹਾਂ, ਕਿਰਪਾ ਕਰ। ਕਿਸ ਤਰ੍ਹਾਂ? ਪਰ ਇਹ ਅਰਦਾਸ ਵੀ ਉਸ ਵੇਲੇ ਨਿਕਲਦੀ ਹੈ ਜਦੋਂ ਬੰਦੇ ਨੂੰ ਮਹਿਸੂਸ ਹੁੰਦਾ ਹੈ ਕਿ ਮੈਂ ਵਿਕਾਰਾਂ ਦੇ ਵਿੱਚ ਘਿਰਿਆ ਹੋਇਆ, ਨਹੀਂ ਤਾਂ ਸਾਰੀ ਜ਼ਿੰਦਗੀ ਨਿਕਲ ਜਾਂਦੀ। ਇਸ ਸ਼ਬਦ ਦੀ ਜਿਹੜੀ ਰਹਾਉ ਦੀ ਪੰਕਤੀ ਹੈ, ਸ਼ਬਦ ਦਾ ਕੇਂਦਰੀ ਭਾਵ ਹੈ, ਉਹਦੇ ਵਿੱਚ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਅਰਦਾਸ ਕਰ ਰਹੇ ਆ, ਕਿਉ ਛੋਟੋ ਕੈਸੇ ਤਰੋ ਭਵ ਜਲ ਨਿਧ ਭਾਰੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਪਾਵਨ ਸ਼ਬਦ, ਕਬੀਰ ਸਾਹਿਬ ਦੀ ਜ਼ਬਾਨੀ। ਰਾਖ ਰਾਖ ਮੇਰੇ ਬੀਠੁਲਾ ਜਨ ਸ਼ਰਨ ਤੁਮਾਰੀ। ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਮੈਂ ਇਹਨਾਂ ਵਿਕਾਰਾਂ ਤੋਂ ਕਿਵੇਂ ਖਲਾਸੀ ਪ੍ਰਾਪਤ ਕਰਾਂ? ਇਹ ਜਿਹੜਾ ਸੰਸਾਰ ਭਵ ਸਾਗਰ ਹੈ ਨਾ, ਡਰ ਦਾ ਸਾਗਰ, ਮੈਂ ਇਸ ਤੋਂ ਪਾਰ ਕਿਵੇਂ ਲੰਘਾਂ? ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ। ਬੀਠਲ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਵਰਤਿਆ ਕਿ ਇਹ ਸਾਨੂੰ ਵਿਕਾਰਾਂ ਤੋਂ ਬਚਾ ਲਓ। ਮਨੁੱਖ ਜਿਹੜਾ ਹੈ ਵਿਕਾਰਾਂ ਤੋਂ ਬਚਣ ਲਈ ਬਹੁਤ ਕੁਝ ਕੀਤਾ। ਕਬੀਰ ਸਾਹਿਬ ਕਹਿੰਦੇ, ਗ੍ਰਿਹੁ ਤਜਿ ਬਨ ਖੰਡ ਜਾਈਐ, ਚੁਨਿ ਖਾਈਐ ਕੰਦਾ।
ਗ੍ਰਿਹੁ ਤਜ, ਘਰ ਛੱਡ ਦਿੱਤਾ, ਗ੍ਰਿਹਸਤ ਤਿਆਗ ਦਿੱਤਾ। ਬਨ ਖੰਡ ਜਾਈਐ, ਜੰਗਲਾਂ ਵਿੱਚ ਚਲਾ ਗਿਆ। ਚੁਨਿ ਖਾਈਐ ਕੰਦਾ, ਹੁਣ ਉੱਥੇ ਗੁਜ਼ਾਰਾ ਕਰਦਾ ਹੈ, ਜੋ ਮਿਲਦਾ ਖਾ ਰਿਹਾ। ਕੁਛ ਵੀ ਮਿਲਦਾ ਹੈ, ਫਲ ਮਿਲਦਾ ਹੈ, ਸਬਜ਼ੀ ਮਿਲਦੀ, ਕੁਛ ਵੀ ਖਾ ਲੈਂਦਾ ਹੈ। ਚੁਨਿ ਖਾਈਐ ਕੰਦਾ। ਪਰ ਗੁਰੂ ਸਾਹਿਬ ਕਹਿੰਦੇ, ਭਾਈ, ਅਜਹੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਵਿਕਾਰ ਤਾਂ ਅੰਦਰ ਹੀ ਬੈਠੇ ਆ, ਕਿਉਂਕਿ ਮਨ ਵੀ ਨਾਲ ਹੀ ਹੈ ਨਾ, ਜਿੱਥੇ ਮਰਜ਼ੀ ਚਲੇ ਜਾ। ਗੁਰੂ ਤੇਗ ਬਹਾਦਰ ਸਾਹਿਬ ਤਾਂ ਪੁੱਛਦੇ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਅਜਹੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ, ਕਿਉ ਛੁਟਉ ਕੈਸੇ ਤਰਉ ਭਵਜਲ ਨਿਧ ਭਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸ਼ਰਨ ਤੁਮਾਰੀ। ਰਹਾਉ। ਬਿਖੈ ਬਿਖੈ ਕੀ ਬਾਸਨਾ ਤਜੀਐ ਨਹੀਂ ਜਾਈ। ਗੁਰੂ ਸਾਹਿਬ ਕਹਿੰਦੇ, ਕਈ ਕਿਸਮਾਂ ਦੇ ਵਿਸ਼ੇ ਵਿਕਾਰ, ਇਹਨਾਂ ਦੀ ਜਿਹੜੀ ਵਾਸ਼ਨਾ ਨਾ, ਇਹਦੇ ਚਸਕੇ ਜਿਹੜੇ ਆ, ਉਹ ਛੱਡੇ ਨਹੀਂ ਜਾ ਸਕਦੇ। ਮਨੁੱਖ ਹੋਰ ਉਲਝ ਜਾਂਦਾ, ਹੋਰ ਉਲਝ ਜਾਂਦਾ, ਪਤਾ ਵੀ ਹੈ, ਉਹ ਫਿਰ ਵੀ ਕਰੀ ਜਾਂਦਾ।
ਬਿਖੈ ਬਿਖੈ ਕੀ ਬਾਸਨਾ ਤਜੀਐ ਨਹੀਂ ਜਾਈ, ਅਨਿਕ ਜਤਨ ਕਰ ਰਾਖੀਐ, ਫਿਰ ਫਿਰ ਲਪਟਾਈ।
ਬਹੁਤ ਯਤਨ ਮਨੁੱਖ ਕਰਦਾ ਹੈ, ਮਨ ਨੂੰ ਰੋਕ ਲਵਾਂ, ਅਨਿਕ ਯਤਨ ਕਰ ਰਾਖੀਐ, ਉਹਨੂੰ ਰੋਕਦਾ, ਫਿਰ ਫਿਰ ਲਪਟਾਈ, ਉਹ ਫਿਰ ਵਿਸ਼ੇ ਵਿਕਾਰਾਂ ਵਿੱਚ ਵਾਸ਼ਨਾ ਨੂੰ ਚੰਬੜ ਜਾਂਦਾ ਹੈ। ਇਹ ਓਨੇ ਤੱਕ ਨਹੀਂ ਹੋ ਸਕਦਾ ਜਿੰਨੇ ਤੱਕ ਸਤਿਗੁਰ ਦੀ ਬਾਣੀ ਦੇ ਨਾਲ ਪ੍ਰੀਤ ਨਹੀਂ ਕਰਦਾ। ਸਾਰੀ ਜ਼ਿੰਦਗੀ ਨਿਕਲ ਗਈ।
ਜਰਾ ਜੀਵਨ ਜੋਬਨ ਗਿਆ, ਕਿਛ ਕੀਆ ਨਾ ਨੀਕਾ।
ਜਰਾ ਜੀਵਨ ਜੋਬਨ ਗਿਆ, ਬੁਢੇਪਾ ਆ ਗਿਆ, ਜੀਵਨ ਜੋਬਨ ਗਿਆ, ਜਵਾਨੀ ਦੀ ਉਮਰ ਲੰਘ ਗਈ। ਕਿਛ ਕੀਆ ਨਾ ਨੀਕਾ, ਪਰ ਹੁਣ ਤੱਕ ਕੋਈ ਚੰਗਾ ਕੰਮ ਕੀਤਾ ਹੀ ਨਹੀਂ।
ਜਰਾ ਜੀਵਨ ਜੋਬਨ ਗਿਆ, ਕਿਛ ਕੀਆ ਨਾ ਨੀਕਾ। ਇਹ ਜੀਅਰਾ ਨਿਰਮੋਲ ਕੋ, ਕੌਡੀ ਲਗ ਮੀਕਾ।
ਪਰ ਇਹ ਤਾਂ ਸਤਿਗੁਰ ਮਹਾਰਾਜ ਨੇ ਜਿਹੜੀ ਜਿੰਦ ਦਿੱਤੀ ਸੀ, ਸਰੀਰ ਦਿੱਤਾ, ਬੜਾ ਅਮੋਲਕ ਹੈ, ਪਰ ਮੈਂ ਇਸ ਨੂੰ ਕੌਡੀ ਦੇ ਬਰਾਬਰ ਕਰ ਦਿੱਤਾ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਿਉਂਕਿ ਜਿਹੜਾ ਸਤਿਗੁਰ ਨੇ ਜੀਵਨ ਦਿੱਤਾ, ਪਰ ਉਹ ਪ੍ਰਵਾਨ ਹੋ ਜਾਂਦੇ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾਂਦਾ ਹੈ, ਬਾਣੀ ਦੇ ਨਾਲ ਜੁੜ ਜਾਂਦਾ ਹੈ। ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਬੁਢੇਪਾ ਆ ਗਿਆ, ਜਵਾਨੀ ਚਲੀ ਗਈ। ਜਰਾ
ਜੀਵਨ ਜੋਬਨ ਗਿਆ, ਕਿਛ ਕੀਆ ਨਾ ਨੀਕਾ। ਇਹ ਜੀਅਰਾ ਨਿਰਮੋਲ ਕੋ, ਕੌਡੀ ਲਗ ਮੀਕਾ।
ਇਹਦੇ ਕੌਡੀਆਂ ਦੇ ਬਰਾਬਰ ਕਰ ਦਿੱਤਾ।
ਇਹਨੂੰ ਜਾਣਿਆ ਹੀ ਨਹੀਂ ਹੈ। ਕਾਹਦੇ ਵਾਸਤੇ ਆਇਆ ਸੀ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਮੈਂ ਹਮੇਸ਼ਾ ਬੇਨਤੀ ਕਰਦਾ, ਜਿੱਦਣ ਸਾਨੂੰ ਸਾਰਿਆਂ ਨੂੰ ਇਹ ਸਮਝ ਆ ਗਈ ਕਿ ਅਸੀਂ ਸੰਸਾਰ ਦੇ ਵਿੱਚ ਕਿਉਂ ਆਏ ਹਾਂ, ਤੇ ਮਨੁੱਖ ਪ੍ਰਮਾਤਮਾ ਦੀ ਭਗਤੀ ਨਾਲ ਜੁੜ ਜਾਏਗਾ, ਗੁਰੂ ਨਾਲ ਜੁੜ ਜਾਏਗਾ। ਔਰ ਇਹ ਵੀ ਲੋਕਾਂ ਨੂੰ ਨਹੀਂ ਪਤਾ ਵੀ ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ। ਜਿੱਦਣ ਇਹ ਸਮਝ ਆ ਗਈ ਤੇ ਉਦਣ ਵੀ ਜੀਵਨ ਬਦਲ ਜਾਏਗਾ, ਕਿਉਂਕਿ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਇਹ ਦਰ ਤੇ ਆ ਕੇ ਹੀ ਪਰਮਾਤਮਾ ਦੀ ਸਮਝ ਆਏਗੀ। ਸੋ ਦਰ ਤੋਂ ਬਾਹਰ ਹੀ ਸੋ ਪੁਰਖ ਤੱਕ ਪਹੁੰਚਿਆ ਜਾ ਸਕਦਾ ਹੈ। ਜਿਹਨੂੰ ਸਮਝ ਆ ਗਈ ਕਿਉਂ ਮਨੁੱਖਾ ਜਨਮ ਮਿਲਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਫਿਰ ਮਨੁੱਖ ਨੇ ਬਹੁਤ ਕੁਝ ਕੀਤਾ, ਗ੍ਰਿਹੁ ਤਜਿ ਬਨ ਖੰਡ ਜਾਈਐ। ਗੁਰੂ ਸਾਹਿਬ ਕਹਿੰਦੇ, ਅਵਰ ਕਾਜ, ਇਹ ਕੰਮ ਤੇਰੇ ਕਿਸੇ ਕੰਮ ਨਹੀਂ ਹਨ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਕੀ ਕਰ ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਹੀਂ ਤਾਂ ਫਿਰ ਕੌਡੀਆਂ ਦੇ ਬਰਾਬਰ ਤੂੰ ਕਰ ਦਿੱਤਾ, ਜ਼ਿੰਦਗੀ ਵਿੱਚ ਕੁਝ ਵੀ ਪ੍ਰਾਪਤ ਨਹੀਂ ਕੀਤਾ। ਇਹ ਜੀਅਰਾ ਨਿਰਮੋਲ ਕੋ ਕੌਡੀ ਲਗ ਮੀਕਾ, ਮੀਕਾ ਮਤਲਬ ਬਰਾਬਰ ਕਰ ਦਿੱਤਾ। ਆਖਰ ਵਿੱਚ ਫਿਰ ਅਰਦਾਸ ਕਰਦੇ ਆ, ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ, ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ। ਹੇ ਸਤਿਗੁਰ ਮਹਾਰਾਜ, ਤੂੰ ਸਾਰਿਆਂ ਦੇ ਵਿੱਚ ਵਿਆਪਕ ਹੈ, ਸਾਰੇ ਜੀਵਾਂ ਦੇ ਵਿੱਚ ਹੈ, ਸਭ ਦੀ ਦਿਲ ਦੀ ਜਾਣਦਾ, ਜਿਹਨੂੰ ਕਹਿੰਦੇ ਅੰਤਰਜਾਮੀ ਹੈ, ਉਹ ਅੰਦਰਲੇ ਹਾਲ ਜਾਣਦਾ ਸਾਡੇ। ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ। ਹੇ ਸਤਿਗੁਰ ਮਹਾਰਾਜ, ਕਿਰਪਾ ਕਰ, ਕਿਉਂਕਿ ਤੇਰੇ ਵਰਗਾ ਦਿਆਲੂ ਕੋਈ ਨਹੀਂ ਤੇ ਮੇਰੇ ਵਰਗਾ ਪਾਪੀ ਕੋਈ ਨਹੀਂ। ਤੁਮ ਸਮਸਰ ਨਾਹੀ ਦਿਆਲ, ਮੋਹਿ ਸਮਸਰ ਪਾਪੀ। ਤੇਰੇ ਜਿੱਡਾ ਕੋਈ ਦਇਆ ਕਰਨ ਵਾਲਾ ਨਹੀਂ ਤੇ ਮੇਰੇ ਵਰਗਾ ਕੋਈ ਪਾਪੀ ਨਹੀਂ। ਕਿਰਪਾ ਕਰੋ ਸਤਿਗੁਰ ਮਹਾਰਾਜ, ਮੈਨੂੰ ਇਹਨਾਂ ਵਿਕਾਰਾਂ ਤੋਂ ਬਚਾ ਲਓ। ਅਰਦਾਸ ਕਰਦੇ ਹਾਂ। ਰਹਾਉ ਦੀ ਪੰਕਤੀ ਵਿੱਚ ਗੁਰੂ ਸਾਹਿਬ ਮਹਾਰਾਜ ਕਬੀਰ ਸਾਹਿਬ ਬਖਸ਼ਿਸ਼ ਕਰਦੇ ਆ, ਕਿਉ ਛੋਟੋ ਕੈਸੇ ਤਰੋ ਭਵ ਜਲ ਨਿਧ ਭਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ। ਤੇਰੀ ਸ਼ਰਨ ਵਿੱਚ ਆਏ ਆ, ਤੇਰੀ ਸ਼ਰਨ ਵਿੱਚ ਆਏ। ਜਦੋਂ ਉਹਦੀ ਸ਼ਰਨ ਵਿੱਚ ਆਉਂਦੇ ਹਨ ਤੇ ਇਹ ਭਾਵਨਾ ਬਣ ਜਾਏ ਕਿ ਸਤਿਗੁਰ ਮਹਾਰਾਜ ਜਿਉ ਭਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਹਮ ਭੂਲ ਵਿਗਾੜੇ ਦਿਨ ਰਾਤ ਹਰ ਲਾਜ ਰਖਾਏ। ਹਮ ਬਾਰਿਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ। ਕਿਰਪਾ ਕਰੋ, ਇਹਨਾਂ ਵਿਕਾਰਾਂ ਤੋਂ ਬਚਣ ਦਾ ਤਰੀਕਾ ਦੱਸੋ, ਇਹਨਾਂ ਵਿਕਾਰਾਂ ਤੋਂ ਬਚਾ ਕੇ ਆਪਣੀ ਭਗਤੀ ਵਿੱਚ ਲਾਓ, ਆਪਣੀ ਸਿਮਰਨ ਦੇ ਵਿੱਚ ਲਾਓ, ਤੇ ਉਹ ਆਪ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਉਹ ਤਾਂ ਉਡੀਕਦਾ ਹੈ, ਬਖਸ਼ਿਸ਼ ਕਰਦਾ ਹੈ। ਕਈ ਲੋਕ ਜੇ ਸਾਡੇ ਕੋਲ ਕੋਈ ਪਰਮ ਮਿੱਤਰ ਆ ਜਾਏ, ਘਰ ਦੇ ਰਿਸ਼ਤੇਦਾਰ ਆ ਜਾਏ, ਆਪਾਂ ਉਹ ਵੀ ਦੇਖ ਲੈਂਦੇ ਹਾਂ ਵੀ ਇਹਨੂੰ ਅੰਦਰ ਹੀ ਆਉਣ ਦਿਓ ਜਾਂ ਇਹਨੂੰ ਅਸੀਂ ਦਰਵਾਜ਼ੇ 'ਤੇ ਜਾ ਕੇ ਮਿਲਾਂਗੇ, ਜਾਂ ਕੋਈ ਜ਼ਿਆਦਾ ਹੀ ਫਿਰ ਜ਼ਿਆਦਾ ਹੀ ਕੋਈ ਨਿਕਟਵਰਤੀ ਹੈ, ਉਹਨੂੰ ਫਿਰ ਗੱਡੀ ਤੱਕਰ ਛੱਡਣ ਜਾਵਾਂਗੇ, ਗੱਡੀ ਤੱਕਰ ਉਹਨੂੰ ਲੈਣ ਜਾਵਾਂਗੇ। ਗੁਰੂ ਸਾਹਿਬ ਮਹਾਰਾਜ ਕਹਿੰਦੇ ਇਹ ਤਾਂ ਸਿਰਫ ਤੁਸੀਂ ਘਰ ਤੱਕਰ, ਸਟੇਸ਼ਨ ਤੱਕਰ ਜਾਂਦੇ ਹੋ, ਤੇ ਤੁਸੀਂ ਚੱਲੋ ਤਾਂ ਸਹੀ ਪ੍ਰਮਾਤਮਾ ਦੇ ਮਾਰਗ ਤੇ, ਉਹ ਤਾਂ ਕਰੋੜਾਂ ਕਦਮ ਅੱਗੇ ਲੈਣ ਆਉਂਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਇੱਕ ਵਾਰੀ ਭਾਵਨਾ ਬਣਾਓ ਕਿ ਸਤਿਗੁਰ ਮਹਾਰਾਜ ਕਿਰਪਾ ਕਰ, ਤੇਰੇ ਕੋਲ ਆਉਣਾ, ਤੇ ਉਹ ਪਿੱਛੇ ਨਹੀਂ ਹੈ। ਉਹ ਤਾਂ ਰੋਜ਼ ਵਾਜਾਂ ਮਾਰਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੇ ਸਤਿਗੁਰ ਮਹਾਰਾਜ, ਸਾਨੂੰ ਤਰੀਕਾ ਦੱਸੋ, ਇਸ ਭਵ ਸਾਗਰ ਤੋਂ ਅਸੀਂ ਪਾਰ ਹੋ ਸਕੀਏ। ਸਾਧ ਸੰਗਤ ਜੀ, ਵਿਚਾਰ ਕਰਦੇ ਹਾਂ, ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।